ਬੁੰਗਾ ਪਿਆਰੇ ਭਾਈ ਦਇਆ ਸਿੰਘ ਜੀ, ਬੁੰਗਾ ਪਿਆਰੇ ਭਾਈ ਧਰਮ ਸਿੰਘ ਜੀ। ਲੋ ਜੀ, ਪਹੁੰਚ ਗਏ ਗੁਰਦੁਆਰਾ ਸ਼ੀਸ਼ਗੰਜ ਸ੍ਰੀ ਅਨੰਦਪੁਰ ਸਾਹਿਬ। ਇੱਥੇ ਇਸ਼ਨਾਨ ਪਾਣੀ ਚੱਲਦਾ ਪਿਆ, ਲੈ ਕੇ ਨਿਕਲ ਗਈ। ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ। ਗੁਰਦੁਆਰਾ ਸਾਹਿਬ ਹੈਗੇ ਆ ਦਮਦਮਾ ਸਾਹਿਬ, ਜਿੱਥੇ ਗੁਰਿਆਈ ਬਖਸ਼ੀ ਸੀ ਦਸਵੇਂ ਪਾਤਸ਼ਾਹ ਨੂੰ। ਗੁਰੂ ਤੇਗ ਬਹਾਦਰ ਜੀ ਦੇ ਜਾਣ ਤੋਂ ਬਾਅਦ ਗੁਰੂ ਗੋਬਿੰਦ। ਗੁਰਦੁਆਰਾ ਕਿਲ੍ਹੇ ਫਤਿਹਗੜ੍ਹ ਸਾਹਿਬ। ਲੋ ਜੀ, ਫਤਿਹਗੜ੍ਹ ਸਾਹਿਬ ਕਿਲ੍ਹੇ ਤੇ ਪਹੁੰਚੇ ਹਾਂ। ਤਕਰੀਬਨ ਪੌਣੇ ਅੱਠ ਵੱਜ ਚੁੱਕੇ ਆ ਤੇ ਚੈੱਕ ਕਰੋ ਤਖਤ ਸ੍ਰੀ ਕੇਸਗੜ੍ਹ ਸਾਹਿਬ। ਤਖਤ ਸ੍ਰੀ ਕੇਸਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਸਾਹਮਣੇ ਦਰਸ਼ਨ ਕਰੋ।
ਲੋ ਜੀ, ਕੇਸਗੜ੍ਹ ਗੁਰਦੁਆਰਾ ਸਾਹਿਬ, ਤਖਤ ਸ੍ਰੀ ਕੇਸਗੜ੍ਹ ਦਰਸ਼ਨ ਕਰਕੇ ਆਏ ਹਾਂ ਬਾਹਰ। ਹਾਂਜੀ,
ਬਹੁਤ ਵਧੀਆ ਦਰਸ਼ਨ ਹੋ ਗਏ।
ਬਹੁਤ ਵਧੀਆ ਦਰਸ਼ਨ ਹੋ ਗਏ ਨਾ ਅੱਜ।
ਅੱਜ ਸਗੋਂ ਸਹੀ ਤਰੀਕੇ ਨਾਲ ਬਹਿ ਸਕੇ ਨਾ ਨਾਲੇ।
ਭੀੜ ਵੀ ਹਾਂ, ਅੱਜ ਇੰਨਾ ਰਸ਼ ਨਹੀਂ ਨਜ਼ਰ ਆਇਆ ਅੰਦਰ।
ਹਾਂ, ਰਸ਼ ਸਵੇਰੇ ਨਿਕਲ ਚੁੱਕਿਆ ਨਾ ਸਾਡੇ।
ਹੂੰ ਬੁੰਗਾ ਪਿਆਰੇ ਭਾਈ ਦਇਆ ਸਿੰਘ ਜੀ, ਬੁੰਗਾ ਪਿਆਰੇ ਭਾਈ ਧਰਮ ਸਿੰਘ ਜੀ ਤੇ ਬੁੰਗਾ ਪਿਆਰੇ ਭਾਈ ਹਿੰਮਤ ਸਿੰਘ ਜੀ। ਇਹ ਬੁੰਗੇ ਬਣੇ ਹੋਏ ਪੰਜਾਂ ਪਿਆਰਿਆਂ ਸਾਹਿਬ ਦੇ ਤਖਤ ਸ੍ਰੀ ਕੇਸਗੜ੍ਹ ਦੇ ਸਾਹਮਣੇ। ਬੁੰਗਾ ਪਿਆਰੇ ਭਾਈ ਮੋਹਕਮ ਸਿੰਘ ਜੀ ਤੇ ਬੁੰਗਾ ਪਿਆਰੇ ਭਾਈ ਸਾਹਿਬ ਸਿੰਘ ਜੀ ਤੇ ਇੱਕ ਬੁੰਗਾ ਮਾਤਾ ਸਾਹਿਬ ਜੀ, ਸਾਹਿਬ ਕੌਰ ਜੀ ਦਾ ਬਣਿਆ। ਖਾਲਸੇ ਦੀ ਮਾਤਾ, ਮਾਤਾ ਸਾਹਿਬ ਕੌਰ ਜੀ। ਉਹ ਥੱਲੇ ਰਸਤਾ ਹੈਗਾ ਉਹਦਾ, ਮੇਰਾ ਖਿਆਲ ਬੰਦ ਕੀਤਾ ਗੁਰਦੁਆਰਾ ਸਾਹਿਬ, ਕੋਈ ਨਹੀਂ ਜਾ ਰਿਹਾ।
ਚੱਲਦੀ ਪਈ ਅਜੇ ਮੇਰੇ ਖਿਆਲ ਨਾਲ।
ਕਾਰ ਸੇਵਾ ਚੱਲਦੀ ਪਈ।
ਬੰਦ ਕਰਤਾ ਹੈ। ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਭੋਰਾ ਸਾਹਿਬ, ਕਿੱਲਾ ਫਤਿਹਗੜ੍ਹ ਸਾਹਿਬ, ਇੱਧਰਲੀ ਸਾਈਡ। ਚਲੋ ਜੀ, ਕਿਆ ਬਾਤ ਹੈ। ਸ਼ਰੇ ਲਾਏ ਆ, ਸ਼ਰੇ। ਇਹ ਤੀਰ ਕਿਸ ਤਰ੍ਹਾਂ ਮਾਰੇ? ਦੋਵੇਂ ਬੰਨੇ ਹੀ ਆ, ਉਧਰ ਵੀ ਮਾਰਿਆ, ਉਧਰ ਵੀ ਮਾਰਿਆ। ਦੋ ਦੋਵੇਂ ਬੰਨੇ ਤੀਰ ਮਾਰੇ, ਘੁੰਮ ਕੇ ਉਧਰ ਜਾਂਦਾ ਹੋਣਾ, ਉਹ ਵੀ ਉਧਰੋਂ ਆਉਂਦਾ ਹੋਣਾ। ਲਓ ਜੀ, ਪਹੁੰਚ ਗਏ ਗੁਰਦੁਆਰਾ ਸ਼ੀਸ਼ਗੰਜ ਸ੍ਰੀ ਅਨੰਦਪੁਰ ਸਾਹਿਬ। ਗੁਰਦੁਆਰਾ ਸ਼ੀਸ਼ਗੰਜ ਜ਼ਿਆਦਾ ਦੂਰ ਨਹੀਂ ਆ, ਸਾਹਮਣੇ ਤਖਤ ਸ੍ਰੀ ਕੇਸਗੜ੍ਹ ਇੱਥੋਂ ਦਿਸਦੇ ਪਏ ਆ। ਗੁਰਦੁਆਰਾ ਸਾਹਿਬ ਤਖਤ ਸ੍ਰੀ ਕੇਸਗੜ੍ਹ ਤੋਂ ਤਕਰੀਬਨ ਸੌ ਡੇਢ ਸੌ ਮੀਟਰ ਅੱਗੇ ਆ ਬਸ। ਚਲੋ ਕਰਦੇ ਆ ਦਰਸ਼ਨ, ਚੱਲੀਏ ਅੰਦਰ। ਲਓ ਜੀ, ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦੇ ਦਰਸ਼ਨ ਕਰਕੇ ਆਏ ਹਾਂ। ਗੁਰਦੁਆਰਾ ਸ਼ੀਸ਼ਗੰਜ ਸਾਹਿਬ ਕੇਸਗੜ੍ਹ ਸਾਹਿਬ ਦੇ ਬਿਲਕੁਲ ਲਾਗੇ ਹੀ ਆ, ਤਕਰੀਬਨ ਸੌ ਡੇਢ ਸੌ ਮੀਟਰ ਤੇ। ਇੱਥੇ ਗੁਰ ਗੁਰੂ ਤੇਗ ਬਹਾਦਰ ਜੀ ਦਾ ਸੀਸ ਦਾ ਸੰਸਕਾਰ ਹੋਇਆ ਸੀ। ਜਿਵੇਂ ਦਿੱਲੀ 'ਚ ਚਾਂਦਨੀ ਚੌਕ ਸੀਸ ਅਲੱਗ ਕਰਤਾ ਸੀ ਧੜ ਨਾਲੋਂ, ਅਤੇ ਧੜ ਦਾ ਸੰਸਕਾਰ ਹੋਇਆ ਸੀ ਇੱਥੇ ਰਕਾਬਗੰਜ ਗੁਰਦੁਆਰਾ ਦਿੱਲੀ ਵਿੱਚ। ਅਤੇ ਜਿਹੜਾ ਸੀਸ ਜਦੋਂ ਭਾਈ ਜੈਤਾ ਜੀ ਲੈ ਕੇ ਆਏ ਸੀ ਅਨੰਦਪੁਰ ਸਾਹਿਬ, ਅਤੇ ਸੀਸ ਦਾ ਸਰਕਾਰ ਸੰਸਕਾਰ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਸਥਾਨ 'ਤੇ ਕੀਤਾ ਸੀ। ਗੁਰੂ ਤੇਗ ਬਹਾਦਰ ਦਾ ਸਰੀਰ ਸੀਸ ਜਿਹੜਾ ਇਸ ਸਥਾਨ 'ਤੇ ਸੰਸਕਾਰ, ਜਿਸ ਕਰਕੇ ਇਸ ਗੁਰਦੁਆਰੇ ਦਾ ਨਾਮ ਸੀਸਗੰਜ ਪਿਆ ਹੈ।
ਤੇ ਲਾਗੇ ਹੀ ਹੋਰ ਦੋ ਗੁਰਦੁਆਰੇ, ਦੋ ਤਿੰਨ, ਤੇ ਉਹ ਬਿਲਕੁਲ ਸਾਹਮਣੇ ਹੀ ਆ। ਚੱਲੇ ਉੱਧਰਲੀ ਸਾਈਡ ਤੇ। ਉਹ ਲਿਖਿਆ ਗੁਰਦੁਆਰਾ ਭੌਰਾ ਸਾਹਿਬ, ਤੇ ਜ਼ਿਆਦਾ ਦੂਰ ਨਹੀਂ ਆ, ਬਿਲਕੁਲ ਨਾਲ ਹੀ ਆ ਸਾਰੇ ਗੁਰਦੁਆਰੇ। ਕੇਸਗੜ੍ਹ ਤੋਂ ਤਕਰੀਬਨ ਡੇਢ ਸੌ ਮੀਟਰ ਆਏ ਅੱਗੇ ਸ਼ੀਸ਼ਗੰਜ, ਤੇ ਸਾਹਮਣੇ ਗੁਰਦੁਆਰਾ ਸਾਹਿਬ ਹੋ ਗਏ। ਲਓ ਜੀ, ਗੁਰਦੁਆਰਾ ਸ਼ੀਸ਼ਗੰਜ ਦੇ ਬਿਲਕੁਲ ਸਾਹਮਣੇ ਗੁਰਦੁਆਰਾ ਭੌਰਾ ਸਾਹਿਬ, ਗੁਰੂ ਕੇ ਮਹਿਲ। ਗੇਟ ਬੜਾ ਪੁਰਾਣੀ ਲੁੱਕ ਦਾ ਬਣਿਆ ਤੇ ਸਾਹਮਣੇ ਗੁਰਦੁਆਰਾ ਸਾਹਿਬ ਗੁਰੂ ਕੇ ਮਹਿਲ ਭੌਰਾ ਸਾਹਿਬ। ਇਹ ਤੇ ਇਸ਼ਨਾਨ ਪਾਣੀ ਚੱਲਦਾ ਪਿਆ, ਲੈ ਕੇ ਨਿਕਲ ਗਈ। ਗੁਰਦੁਆਰਾ ਗੁਰੂ ਕੇ ਮਹਿਲ ਭੌਰਾ ਸਾਹਿਬ।
ਫਿਰ ਵੜ ਗਈ ਜੋ।
ਫਿਰ ਵੜ ਗਈ। ਨਾਲਾ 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 ਪਸੀਨੋ ਪਸੀਨੀ ਆਪਾਂ ਵੀ ਹੋਏ ਪਏ ਆ।
ਨਹੀਂ, ਤਾਰੀਆਂ ਲਾਈਆਂ।
ਇਹ ਜੀ ਗੁਰਦੁਆਰਾ ਥੜਾ ਸਾਹਿਬ। ਇੱਥੇ ਚਾਰ ਗੁਰਦੁਆਰੇ ਆ। ਇੱਕ ਸੀ ਗੁਰੂ ਕਾ ਮਹਿਲ, ਦੂਸਰਾ ਥੜਾ ਸਾਹਿਬ, ਹੁਣ ਆ ਗਿਆ ਤੀਸਰਾ ਗੁਰਦੁਆਰਾ ਸੱਚਖੰਡ ਜਨਮ ਸਥਾਨ ਸਾਹਿਬਜ਼ਾਦੇ ਜੁਝਾਰ ਸਿੰਘ, ਜੋਰਾਵਰ ਸਿੰਘ ਤੇ ਫਤਿਹ ਸਿੰਘ। ਇਹ ਜਨਮ ਸਥਾਨ ਹੈ ਜੀ ਤਿੰਨ ਸਾਹਿਬਜ਼ਾਦਿਆਂ ਦਾ।
ਪ੍ਰਸ਼ਾਦ ਲੈ ਲਈ।
ਚੌਥੇ ਸਾਹਿਬਜ਼ਾਦੇ ਜਿਹੜੇ ਆਪਣੇ ਹੈਗੇ ਸੀ ਅਜੀਤ ਸਿੰਘ ਜੀ ਵੱਡੇ, ਉਹ ਮੇਰਾ ਖਿਆਲ ਤਖਤ ਸ੍ਰੀ ਪਟਨਾ ਸਾਹਿਬ ਪੈਦਾ ਹੋਏ ਸੀ। ਤੇ ਇਹ ਗੁਰਿਆਈ ਸਥਾਨ ਹੈ ਦਮਦਮਾ ਸਾਹਿਬ ਪਾਤਸ਼ਾਹੀ ਦਸਵੀਂ। ਇਸ ਸਥਾਨ ਤੇ ਗੁਰ ਦਸਵੇਂ ਪਾਤਸ਼ਾਹ ਨੂੰ ਗੁਰਿਆਈ ਬਖਸ਼ਿਸ਼ ਹੋਈ ਸੀ। ਤੇ ਇਹ ਬਾਕੀ ਗੁਰਦੁਆਰਾ ਸਾਹਿਬ। ਇੱਕ ਖੂਹ ਵੀ ਹੈਗਾ ਤਾਂ ਮਸੰਦਾਂ ਵਾਲਾ ਖੂਹ, ਇਹ ਉਹ ਸਾਹਮਣੇ।
ਸਵੇਰੇ ਆਪਾਂ ਤਕਰੀਬਨ ਸੱਤ ਕੁ ਵਜੇ ਚੱਲੇ ਸੀ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਤੋਂ ਸੱਤ ਵਜੇ ਚੱਲੇ ਸੀ ਸਵੇਰੇ ਅਤੇ ਗਿਆਰਾਂ ਵਜੇ ਇੱਥੇ ਪਹੁੰਚ ਗਏ ਸੀ ਅਨੰਦਪੁਰ ਸਾਹਿਬ। ਉਸ ਤੋਂ ਬਾਅਦ ਤਿੰਨ ਵਜੇ ਆਪਾਂ ਕੀਤੇ ਸੀ ਦਰਸ਼ਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ। ਉਹਦੇ ਤੁਸੀਂ ਸਾਰੀਆਂ ਫੁਟੇਜ ਵੇਖੀਆਂ ਹੋਈਆਂ ਵਾ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ, ਉਹਨਾਂ ਦੀ ਇਮਾਰਤ ਦੇ ਚਾਰੇ ਬੰਨੇ ਆਪਾਂ ਫੁਟੇਜ ਬਣਾਈ ਆ। ਅਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਉਹ ਸਥਾਨ ਹੈ ਜਿੱਥੇ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਨੂੰ ਗੁਰੂ ਗੋਬਿੰਦ ਸਿੰਘ ਨੇ ਖਾਲਸਾ ਪ੍ਰਗਟ ਕੀਤਾ ਸੀ, ਯਾਨੀ ਕਿ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਸੀ ਅਤੇ ਉਹਨਾਂ ਪਾਸੋਂ ਆਪ ਵੀ ਅੰਮ੍ਰਿਤ ਦੀ ਦਾਤ ਬਖਸ਼ੀ ਕੀਤੀ ਸੀ ਅਤੇ ਉਸ ਤੋਂ ਬਾਅਦ ਉਹਨਾਂ ਨਾਲ ਸਿੰਘ ਸ਼ਬਦ ਜੋੜਤਾ ਸੀ, ਜਾਤਾਂ ਪਾਤਾਂ ਨੂੰ ਖਤਮ ਕਰਤਾ ਸੀ। ਉਸ ਗੁਰਦੁਆਰਾ ਸਾਹਿਬ ਦੇ ਬਾਅਦ ਆਪਾਂ ਦਰਸ਼ਨ ਕੀਤੇ ਆ ਗੁਰਦੁਆਰਾ ਸ਼ੀਸ਼ਗੰਜ ਸਾਹਿਬ। ਸ਼ੀਸ਼ਗੰਜ ਸਾਹਿਬ ਗੁਰਦੁਆਰਾ ਉਹ ਹੈਗਾ ਜੀ ਜਿੱਥੇ ਗੁਰੂ ਤੇਗ ਬਹਾਦਰ ਜੀ ਸੀਸ ਦਾ ਸੰਸਕਾਰ ਕੀਤਾ ਸੀ। ਭਾਈ ਜੈਤਾ ਜਦੋਂ ਦਿੱਲੀ ਤੋਂ ਲੈ ਕੇ ਆਏ ਸੀ, ਸੰਸਕਾਰ ਉੱਥੇ ਕੀਤਾ ਗਿਆ ਸੀ। ਧੜ ਦਾ ਸੰਸਕਾਰ ਉੱਥੇ ਰਕਾਬਗੰਜ ਗੁਰਦੁਆਰੇ ਕੀਤਾ ਗਿਆ ਸੀ ਦਿੱਲੀ ਦੇ ਵਿੱਚ। ਉਸ ਤੋਂ ਬਾਅਦ ਮੇਰੇ ਪਿੱਛੇ ਗੁਰਦੁਆਰਾ ਸਾਹਿਬ ਹੈਗਾ ਵਾ ਗੁਰੂ ਕਾ ਮਹਿਲ। ਇਸ ਸਥਾਨ 'ਤੇ ਗੁਰੂ ਤੇਗ ਬਹਾਦਰ ਜੀ ਨੇ ਪੈਸਾ ਦੇ ਕੇ ਜ਼ਮੀਨ ਖਰੀਦੀ ਸੀ ਅਤੇ ਇਸ ਸਥਾਨ 'ਤੇ ਆਪਣੇ ਪਰਿਵਾਰ ਨਾਲ ਰਹਿਣ ਲੱਗੇ ਸੀ ਅਤੇ ਇਹਦੇ ਵਿੱਚ ਗੁਰਦੁਆਰਾ ਥੱਲੇ ਭੋਰਾ ਸਾਹਿਬ ਹੈ ਜਿੱਥੇ ਉਹ ਭਗਤੀ ਕਰਦੇ ਹੁੰਦੇ ਸੀ। ਉਸ ਤੋਂ ਇਲਾਵਾ ਗੁਰਦੁਆਰਾ ਥੜਾ ਸਾਹਿਬ ਵੀ ਆ ਅਤੇ ਇੱਧਰ ਗੁਰਦੁਆਰਾ ਸਾਹਿਬਜ਼ਾਦੇ ਸਥਾਨ ਹੈ, ਜਨਮ ਸਥਾਨ। ਤਿੰਨ ਛੋਟੇ ਸਾਹਿਬਜ਼ਾਦਾ ਦਾ ਜਨਮ ਇਸ ਸਥਾਨ 'ਤੇ ਹੋਇਆ ਸੀ ਅਤੇ ਜਿਹੜੇ ਬਾਬਾ ਅਜੀਤ ਸਿੰਘ ਸੀ ਉਹ ਮੇਰਾ ਖਿਆਲ ਪਟਨਾ ਸਾਹਿਬ ਉਹਨਾਂ ਦਾ ਜਨਮ ਹੋਇਆ ਸੀ। ਅਤੇ ਇੱਧਰ ਗੁਰਦੁਆਰਾ ਸਾਹਿਬ ਹੈਗੇ ਆ ਦਮਦਮਾ ਸਾਹਿਬ, ਜਿੱਥੇ ਗੁਰਿਆਈ ਬਖਸ਼ੀ ਸੀ ਦਸਵੇਂ ਪਾਤਸ਼ਾਹ ਨੂੰ। ਗੁਰੂ ਤੇਗ ਬਹਾਦਰ ਜੀ ਦੇ ਜਾਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਗੁਰਗੱਦੀ 'ਤੇ ਬੈਠੇ ਸੀ ਅਤੇ ਦਸਵੇਂ ਪਾਤਸ਼ਾਹ ਨੂੰ ਇੱਥੇ ਗੁਰਿਆਈ ਬਖਸ਼ੀ ਸੀ, ਇੱਥੇ ਗੁਰੂ ਬਣੇ ਸੀ। ਇਹ ਸਾਰੇ ਸਥਾਨ ਬਹੁਤ, ਯਾਨੀ ਕਿ ਇੱਕ ਹਿਸਾਬ ਦਾ ਜਿਹੜਾ ਵੀ ਇੱਥੇ ਆਪਾਂ ਆਸੇ ਪਾਸੇ ਘੁੰਮ ਰਹੇ ਹਾਂ, ਸਾਰਾ ਗੁਰੂ ਕਾ ਘਰ ਹੈਗਾ। ਗੁਰੂ ਤੇਗ ਬਹਾਦਰ ਜੀ ਦਾ ਪਰਿਵਾਰ, ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਇਸੇ ਸਥਾਨ 'ਤੇ ਰਹੇ ਨੇ। ਇਸ ਤੋਂ ਅੱਗੇ ਜਾ ਕੇ ਸ਼ੀਸ਼ ਮਹਿਲ ਤੋਂ ਥੋੜ੍ਹਾ ਗੁਰਦੁਆਰਾ ਆਪਾਂ ਲੈਫਟ ਮੁੜਦੇ ਹਾਂ ਅਤੇ ਕਿਲ੍ਹਾ ਹੈਗਾ ਵਾ ਫਤਿਹਗੜ੍ਹ ਸਾਹਿਬ, ਅਤੇ ਉੱਧਰ ਜਾਣਾ ਵਾ, ਉਹ ਤਕਰੀਬਨ ਇੱਥੋਂ ਪੰਜ ਕੁ ਮਿੰਟ ਦੀ ਦੂਰੀ 'ਤੇ ਆ ਅਤੇ ਉਹਨਾਂ ਦੇ ਵੀ ਦਰਸ਼ਨ ਕਰਦੇ ਹਾਂ। ਅਤੇ ਇੱਧਰ ਪਾਰਕ ਪੂਰਕ ਬਣੀ ਹੋਈ ਆ। ਉਹ ਮਸੰਦਾਂ ਦਾ ਖੂਹ ਲਿਖਿਆ ਹੋਇਆ ਵਾ, ਖੂਹ ਹੈਗਾ ਵਾ, ਪਰ ਕੀ ਹੈਗਾ ਉਹਦੇ ਬਾਰੇ ਕੋਈ ਲਿਖਿਆ ਨਹੀਂ ਆ, ਕੋਈ ਜਾਣਕਾਰੀ ਨਹੀਂ ਹੈਗੀ।
ਮੈਂ ਬਸ ਪਾਣੀ ਦੀ ਪਿਆਸ ਬਹੁਤ ਲੱਗੀ।
ਗੁਰਦੁਆਰਾ ਕਿਲ੍ਹੇ ਫਤਿਹਗੜ੍ਹ ਸਾਹਿਬ। ਲਓ ਜੀ, ਫਤਿਹਗੜ੍ਹ ਸਾਹਿਬ ਕਿਲ੍ਹੇ 'ਤੇ ਪਹੁੰਚੇ ਹਾਂ, ਕਰਦੇ ਹਾਂ ਅੰਦਰ ਜਾ ਕੇ ਦਰਸ਼ਨ। ਪਿਛਲੇ ਬੰਨੇ ਸੜਕ ਹੈਗੀ ਲੱਗਦੀ ਕੋਈ।
ਹੂੰ।
ਜਿਹੜੇ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਤੁਸੀਂ ਦਰਸ਼ਨ ਕੀਤੇ ਆ, ਉਹ ਅੱਗੇ ਆ ਜੀ ਕਿਲ੍ਹਾ ਫਤਿਹਗੜ੍ਹ ਸਾਹਿਬ। ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਦੀ ਸੁਰੱਖਿਆ ਵਾਸਤੇ ਪੰਜ ਕਿਲ੍ਹੇ ਇੱਥੇ ਤਾਮੀਰ ਕਰਾਏ ਸੀ। ਆਨੰਦਗੜ੍ਹ ਸਾਹਿਬ, ਕਿਲ੍ਹਾ ਆਨੰਦਗੜ੍ਹ ਸਾਹਿਬ, ਦੂਜਾ ਕਿਲ੍ਹਾ ਹੈਗਾ ਸੀ ਫਤਿਹਗੜ੍ਹ ਸਾਹਿਬ, ਇੱਕ ਕਿਲ੍ਹਾ ਹੈਗਾ ਸੀ ਹੋਲਗੜ੍ਹ ਸਾਹਿਬ, ਇੱਕ ਹੈਗਾ ਸੀ ਆਪਣਾ ਤਾਰਾਗੜ੍ਹ ਸਾਹਿਬ ਅਤੇ ਪੰਜਵਾਂ ਕਿਲ੍ਹਾ ਹੈਗਾ ਸੀ ਇੱਕ ਅਤੇ ਫਤਿਹਗੜ੍ਹ ਸਾਹਿਬ, ਲੋਹਗੜ੍ਹ ਸਾਹਿਬ। ਇਹ ਪੰਜ ਕਿਲ੍ਹਿਆਂ ਦੀ ਤਾਮੀਰ ਕਰਾਈ ਸੀ। ਇਸ ਵਕਤ ਆਪਾਂ ਪਹਿਲੇ ਕਿਲ੍ਹੇ 'ਚ ਆਏ ਹਾਂ, ਫਤਿਹਗੜ੍ਹ ਸਾਹਿਬ। ਇਸ ਤੋਂ ਬਾਅਦ ਹੈਗਾ ਵਾ ਆਪਣਾ ਕਿਲ੍ਹਾ ਜਿਹੜਾ ਆਨੰਦਗੜ੍ਹ ਸਾਹਿਬ, ਉੱਧਰ ਵੀ ਆਪਾਂ ਦਰਸ਼ਨ ਕਰਨੇ ਆ, ਜਿੱਧਰ ਵਿਰਾਸਤ ਏ ਖਾਲਸਾ ਵਾ। ਪਹਿਲਾਂ ਵੀ ਵਲੋਗ 'ਚ ਆਪਾਂ ਦਰਸ਼ਨ ਕੀਤੇ ਹੋਏ ਆ। ਹੂੰ
ਬਾਬਾ ਜੀ ਕਹਿੰਦੇ ਲਾਗੇ ਨਾ ਡੇਰਾ ਨਾਲ, ਉਹਨਾਂ ਨੇ ਚਾਹ ਬਣਾਈ ਹੋਣੀ ਇਹਨਾਂ ਨੇ।
ਟਾਈਮ ਹੋ ਗਿਆ ਸਵਾ ਸੱਤ ਤੇ ਆਪਾਂ ਬੈਠੇ ਹਾਂ ਸਰੋਵਰ। ਇਸ ਵਕਤ ਆਪਾਂ ਸਰੋਵਰ ਕੰਢੇ ਬੈਠੇ ਹੋਏ ਹਾਂ, ਸਾਹਮਣੇ ਤਖਤ ਸ੍ਰੀ ਕੇਸਗੜ੍ਹ ਸਾਹਿਬ। ਅੱਜ ਕਾਫੀ ਆਨੰਦ ਆ ਰਿਹਾ ਇੱਥੇ ਰਹਿ ਕੇ, ਕਿਉਂਕਿ ਆਪਾਂ ਜੇ ਅਪ ਡਾਊਨ ਕਰਦੇ ਤੇ ਭੱਜੋ ਭੱਜੀ 'ਚ ਕਈ ਚੀਜ਼ਾਂ ਮਿਸ ਹੋ ਜਾਣੀਆਂ ਸੀ। ਇਸ ਕਰਕੇ ਆਪਾਂ ਇੱਕ ਦੋ ਦਿਨ ਦਾ ਪਲਾਨ ਬਣਾ ਕੇ ਆਏ ਸੀ ਤੇ ਅਨੰਦਪੁਰ ਸਾਹਿਬ ਪਹੁੰਚੇ ਸੀ। ਗੁਰਦੁਆਰਾ ਸਾਹਿਬ ਸਾਰੇ ਦਰਸ਼ਨ ਕਰ ਲਏ ਹੁਣ ਤੇ ਆਰਾਮ ਨਾਲ ਰਿਲੈਕਸ ਹੋ ਗਏ। ਹੁਣ ਆਪਾਂ ਆਏ ਆ ਇੱਥੇ ਸ਼ਾਮ ਨੂੰ ਤੇ ਰਾਤ ਦਾ ਵਿਊ ਵੇਖਣ ਆਏ ਆ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ। ਤੇ ਰਾਤ ਦੇ ਵਿਊ ਦੀ ਫੋਟੋ ਕੈਪਚਰ ਕਰਦੇ ਆ, ਵੀਡੀਓ ਬਣਾਉਂਦੇ ਆ ਤੇ ਫਿਰ ਕੱਲ੍ਹ ਦਾ ਕੱਲ੍ਹ ਦੇਖਦੇ ਆ ਵੀ ਕੱਲ੍ਹ ਕੀ ਕਰਨਾ।
ਸੱਚੀ ਅੱਜ ਬਹੁਤ ਸਕੂਨ ਆ ਰਿਹਾ।
ਹਾਂ,
ਭੱਜ ਭੱਜੀ ਜੇ ਜਾਂਦੇ ਆਉਂਦੇ ਆ ਨਾ, ਇਸ ਵਾਰ ਅਰਮਾਨ ਦੇ ਨਾਲ ਹਰ ਚੀਜ਼ ਵੇਖਣ ਦਾ ਆਨੰਦ ਆ ਰਿਹਾ।
ਦਮਦਮਾ ਸਾਹਿਬ ਗਏ ਸੀ ਬਠਿੰਡੇ ਤੇ ਅਪ ਡਾਊਨ ਕੀਤਾ ਸੀ, ਚਾਰ ਸੌ ਪੈਂਹਠ ਕਿਲੋਮੀਟਰ ਗੱਡੀ ਚੱਲੀ ਸੀ ਤੇ ਮੈਂ ਤਾਂ ਚਲਾ ਲਈ ਸੀ, ਇਹ ਥੱਕ ਗਈ ਸੀ। ਲੇਕਿਨ ਐਤਕੀ ਆਪਾਂ ਇਹ ਕੰਮ ਕੀਤਾ ਵੀ ਆਪਾਂ ਰਾਤ ਰੁਕਣਾ, ਰਾਤ ਰੁਕ ਕੇ ਫੇਰ ਹੀ ਜਾਵਾਂਗੇ, ਕਿਉਂਕਿ ਚੰਗੀ ਤਰ੍ਹਾਂ ਜਿਹੜਾ ਵਿਊ ਵੇਖ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਤੇ ਫੇਰ ਹੀ ਜਾਵੇ ਬੰਦਾ, ਫੇਰ ਹੀ ਫਾਇਦਾ ਹੁੰਦਾ। ਚਲੋ ਥੋੜ੍ਹਾ ਹੋਰ ਇੱਥੇ ਬਹਿੰਦੇ ਹਾਂ, ਰਿਲੈਕਸ ਕਰਦੇ ਹਾਂ ਤੇ ਥੋੜ੍ਹਾ ਨਾਲ ਲਾਈਟਾਂ ਵਗੈਰਾ ਜਦੋਂ ਜਗ ਪੈਂਦੀਆਂ ਤਖਤ ਸਾਹਿਬ ਦੀਆਂ, ਫਿਰ ਆਪਾਂ ਵੀਡੀਓ ਔਨ ਕਰਾਂਗੇ, ਕੈਪਚਰ ਕਰਾਂਗੇ ਵਿਊ ਨੂੰ। ਉਹੀ ਵੇਟ ਕਰਦੇ ਪਏ ਇੱਥੇ ਬਹਿ ਕੇ। ਮਾਰਕੀਟ ਵੀ ਵਾਹਵਾ ਤਕੜੀ ਹੈਗੀ, ਕਾਫੀ ਤਕੜੀ ਮਾਰਕੀਟ ਹੈ। ਜ਼ਿਆਦਾਤਰ ਉਹੀ ਖਿਡੌਣੇ, ਬਾਜੀਆਂ ਜਾਂ ਧਾਰਮਿਕ ਸਮਾਨ ਜਿਹੜਾ ਸਾਰਾ ਇੱਥੇ ਹੈਗਾ ਵਾ। ਖਾਣ ਪੀਣ ਦੇ ਵੀ ਸਮਾਨ ਹੈਗਾ ਵਾ। ਬਾਕੀ ਵੇਖਦੇ ਹਾਂ ਜਾ ਕੇ ਕੋਈ ਖਾਣ ਪੀਣ ਵਾਲਾ ਚੰਗਾ ਜਿਹਾ ਢਾਬਾ ਦੇਖਦੇ ਹਾਂ। ਲਾਈਟਾਂ ਸ਼ੁਰੂ ਹੋ ਗਿਆ ਜਗਣੀਆਂ ਕੇਸਗੜ੍ਹ ਸਾਹਿਬ ਦੀਆਂ। ਉੱਪਰਲੀ ਲਾਈਟ ਹਾਲੇ ਜਗਾਈ ਆ, ਹੌਲੀ ਹੌਲੀ ਇਹਦੇ ਵਿੱਚ ਹੋਰ ਵੀ ਲਾਈਟਾਂ ਜਗਦੇ ਰਹਿਣਗੀਆਂ ਹੌਲੀ ਹੌਲੀ। ਪਿੱਛੇ ਜੇ ਨਾ ਰੰਗ ਬਿਰੰਗੀਆਂ ਵਾਹਵਾ ਸੀ ਨਾ ਲਾਸਟ ਆਏ ਜਦੋਂ। ਮਾਰਕੀਟ ਵੀ ਵਾਹਵਾ ਤਕੜੀ ਇੱਥੇ, ਕਾਫੀ ਚਾਰੇ ਬੰਨੇ ਹੀ ਆ ਤਕਰੀਬਨ।
ਉਧਰਲੀ ਸਾਈਡ ਚੱਲਦੇ ਆਇਓ
ਹੂੰ
ਉੱਧਰ ਵੀ ਆਇਓ।
ਚਲੋ।
ਉਧਰ ਨੂੰ ਦੋ ਗੱਜਲ ਵੇਖਣਾ, ਗੱਜਲ ਬੜਾ ਵਧੀਆ ਪਿਛਲੀ ਵਾਰ ਲੈ ਕੇ।
Six two three two. ਤੇਰੇ ਪਿੱਛੇ ਇੱਧਰ ਇੱਧਰ।
ਤਕਰੀਬਨ ਪੌਣੇ ਅੱਠ ਵੱਜ ਚੁੱਕੇ ਆ ਤੇ ਚੈੱਕ ਕਰੋ ਤਖਤ ਸ੍ਰੀ ਕੇਸਗੜ੍ਹ ਸਾਹਿਬ, ਲਾਈਟਾਂ ਪੂਰੀਆਂ ਜਗਣੀਆਂ ਸ਼ੁਰੂ ਹੋ ਗਈਆਂ। ਹਾਲੇ ਕਾਫੀ ਲਾਈਟਾਂ ਘੱਟ ਜਗਾਈਆਂ ਵਾ, ਜਦੋਂ ਕੋਈ ਮੇਲਾ ਵਗੈਰਾ ਹੁੰਦਾ ਜਾਂ ਹੋਲੇ ਤੇ ਹੁੰਦੇ ਆ ਨਾ, ਬੜੀ ਲਾਈਟ ਜਗਾਈ ਹੁੰਦੀ ਆ। ਫਿਰ ਵੀ ਬਹੁਤ ਸੋਹਣੀ ਲੱਗ ਰਹੀ
ਪਰਲਾ ਜਿਹੜਾ ਬਣਿਆ ਨਾ ਵਾਈਟ ਔਰ ਯੈਲੋ ਦਾ।
ਆ, ਵਿਊ ਬੜਾ ਜ਼ਬਰਦਸਤ ਲੱਗ ਰਿਹਾ ਤੇ ਮਾਰਕੀਟ ਇਸ ਵਕਤ ਜਗਮਗਾ ਰਹੀ ਆ। ਚਲੋ ਜੀ ਚੱਲੀਏ ਹੁਣ ਇੱਧਰ ਚੱਲੀਏ।
ਔਰ ਤੇ
ਰਾਤ ਤੇ ਰੌਣਕ ਹੋਰ ਵਧੀਆ ਹੋ ਗਈ। ਚੱਲ ਇੱਕ ਗੱਲ ਹੈ, ਸੇਕਾ ਵੀ ਘਟ ਗਿਆ
ਹਾਂ, ਉਹ ਦੁਪਹਿਰੇ ਗਰਮੀ ਕਿੰਨੀ ਸੀ, ਭਾਵੇਂ ਬੱਦਲ ਸੀ ਪਰ ਫਿਰ ਵੀ ਬੜਾ ਹੁਮਸ ਸੀ।
ਆ, ਦੁਪਹਿਰੇ ਗਰਮੀ ਫੇਰ ਹੋ ਗਈ। ਹੂੰ ਹੂੰ ਦੁਕਾਨਾਂ ਬੜੀਆਂ ਬੜੀਆਂ ਤਕੜੀਆਂ, ਵਾਹ ਵੱਡੀਆਂ ਬਣਾਈਆਂ ਹੋਈਆਂ।
ਸਾਡੀ ਪਰੀ ਨੂੰ ਕੀ ਲੈ ਕੇ ਦੇਣਾ ਛੋਟੀ ਨੂੰ?
ਉਹਦਾ ਕੋਈ ਭਰੋਸਾ ਨਹੀਂ ਨੇ ਕੀ ਰਹਿਣਾ।
ਹਾਂ,
ਗਿਟਾਰ ਮੰਗਦੀ ਪਈ, ਗਿਟਾਰ ਤਾਂ ਪਹਿਲਾਂ ਹੀ ਪਈ ਉਹਦੇ ਕੋਲ।
ਕਹਿੰਦੀ ਮੈਨੂੰ ਛੋਟੀ ਕਾਰ ਲੈ ਕੇ ਦਿਓ।
ਉਹ ਜਿਹੜੀ ਨਹਾਉਂਦੀ ਪਈ ਉਹ ਲਿਆਉਣੀ ਗਿਟਾਰ,
ਹੋਰ ਕੁਛ। ਆਹੋ, ਸਹੀ ਗੱਲ ਹੈ। ਉਹਦੇ ਵਾਸਤੇ ਆ ਗਿਟਾਰ ਚ
ਉਹਨੇ ਕਹਿਣਾ ਆ ਲੈ ਗਿਟਾਰ ਚੱਕ, ਤੂੰ ਖੁਰਕਲਾ।
ਕਹਿੰਦਾ ਮੈਂ ਪਿੱਛੇ ਕੋ ਰਵਾਂ।
ਆਹ ਇਹ ਫੇਰ ਆ ਗਈ। ਇਹ ਜੂਹ ਚਪਾਟੀ ਬਣੀ ਹੋਈ ਪੂਰੀ ਹੈਂ,
ਸਹੀ ਗੱਲ ਪੂਰੀ। ਹਾਂ, ਉਹੀ ਆ।
ਕਮਾਲ ਦੀਆਂ ਗੱਲਾਂ ਹੀ। ਲਓ ਜੀ ਪਹੁੰਚ ਗਏ ਬਚਿੱਤਰ ਸਿੰਘ ਸਰਾਂ। ਕੀ ਨਾਂ ਸੀ ਇਹਦਾ?
ਹਾਂ, ਬਚਿੱਤਰ ਸਿੰਘ।
ਬਚਿੱਤਰ ਸਿੰਘ ਸਰਾਂ, ਭਾਈ ਬਚਿੱਤਰ ਸਿੰਘ ਜੀ ਯਾਤਰੀ ਨਿਵਾਸ। ਲਓ ਜੀ ਆਪਾਂ ਯਾਤਰੀ ਨਿਵਾਸ ਆਪਣੇ ਪਹੁੰਚ ਗਏ।
ਚਲੋ ਜੀ ਚਲੋ, ਲਓ ਜੀ ਪਹੁੰਚ ਗਏ ਯਾਤਰੀ ਨਿਵਾਸ। ਇਕਤਾਲੀ, ਬਤਾਲੀ, ਤਰਤਾਲੀ ਤੇ ਚੁਤਾਲੀ, ਕਿਆ ਬਾਤ ਹੈ। ਹਾਂ, ਅੱਜ ਦੀ ਯਾਤਰਾ ਸਮਾਪਤ, ਆ ਗਏ ਰੂਮ 'ਚ।
ਮੈਂ ਆਪਣੀ ਚਾਹ ਵੀ ਲਈ ਆਈ
ਚਾਹ ਵੀ ਲੈਂਦੀ ਹੈ, ਚਲੋ ਵਧੀਆ।
ਕੈਟਲ ਚ ਪਵਾ ਕੇ। ਲੰਗਰ ਘਰ ਦੀ ਚਾਹ ਹੀ ਬੜੀ ਸਵਾਦ।
ਚਲੋ ਅੱਜ ਦਾ ਤੁਸੀਂ ਵਲੋਗ ਵੇਖ ਲੈਣਾ, ਕਿਹੋ ਜਿਹਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਕੱਲ੍ਹ ਦਾ ਆਪਣਾ ਪਲਾਨ ਹੈਗਾ ਸਿੱਧਾ ਨੰਗਲ ਜਾਣ ਦਾ, ਭਿੰਬੋਰ ਸਾਹਿਬ ਦੇਖਾਂਗੇ ਨੰਗਲ ਦਾ ਗੁਰਦੁਆਰਾ, ਤੇ ਨਾਲੇ ਆਪਣਾ ਭਾਖੜਾ ਡੈਮ, ਸ਼ਾਇਦ ਜੇ ਪਰਮਿਸ਼ਨ ਮਿਲੀ ਤੇ ਉੱਧਰ ਵੀ ਜਾਵਾਂਗੇ। ਤੇ ਉਸ ਤੋਂ ਬਾਅਦ ਆਪਣਾ ਕਿਲ੍ਹਾ ਆਨੰਦਗੜ੍ਹ ਸਾਹਿਬ ਵੀ ਹਾਲੇ ਆਪਣਾ ਕਿਲ੍ਹਾ ਹੋਲਗੜ੍ਹ ਸਾਹਿਬ, ਤਾਰਾਗੜ੍ਹ ਤੇ ਲੋਹਗੜ੍ਹ ਕਿਲ੍ਹਾ, ਇਹ ਸਾਰੇ ਵੇਖਣ ਵਾਲੇ ਆ। ਪਹਿਲਾਂ ਆਪਾਂ ਨੰਗਲ ਜਾਵਾਂਗੇ, ਉਸ ਤੋਂ ਬਾਅਦ ਫਿਰ ਵਾਪਸ ਆਵਾਂਗੇ। ਤੇ ਕੱਲ੍ਹ ਤੱਕ ਲਈ ਸਤਿ ਸ੍ਰੀ ਅਕਾਲ।
ਅੱਜ ਦਰਸ਼ਨ ਬਹੁਤ ਵਧੀਆ ਹੋਏ, ਸ਼ਾਮ ਨੂੰ ਐ ਸ਼ਾਂਤੀ ਭਰਿਆ ਮਾਹੌਲ ਮਿਲਿਆ ਨਾਲ।
ਬਿਲਕੁਲ।
ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ।
Okay, bye.